ਇਸ ਸਮੇਂ ਫੱਟੀ ਬਸਤਾ ਚੌਂਕ ਦੇ ਬਿਲਕੁਲ ਸਾਹਮਣੇ ਫੱਟੀ ਬਸਤਾ food ਐਂਡ ਸਨੈਕਸ ਦੇ ਜਿਹੜੇ ਆਊਟਲੈਟ ਹੈ ਉੱਥੇ ਖੜੇ ਆ, ਜਿਹੜਾ restaurant ਹੈ ਉੱਥੇ ਖੜੇ ਆ। ਰਵਿੰਦਰ ਭਾਜੀ ਹੁਣੇ ਇੱਥੇ ਦੇ ਓਨਰ ਆ। ਜਾਓ ਭਾਜੀ, ਆਪਾਂ ਨਾਲ ਗੱਲਬਾਤ ਕਰਨੀ, ਲੇਕਿਨ ਉਸ ਤੋਂ ਪਹਿਲਾਂ ਦੱਸ ਦਵਾਂ ਕਿ Australia ਤੋਂ ਵਾਪਸ ਆਏ ਆ। ਜਿਵੇਂ ਚੱਕ ਦਾਨੇ ਤੋਂ ਮੈਨੂੰ ਯਾਦ ਆ ਗਿਆ, ਕਹਿੰਦੇ ਕਿ "दाने दाने पे लिखा है खाने वाले का नाम।" ਇਹ ਪਹਿਲਾਂ ਇੱਥੋਂ Australia ਗਏ, ਉੱਥੇ ਜੀਤਾ ਕੈਟਰਸ ਦੇ ਨਾਮ ਤੇ ਕੰਮ ਸ਼ੁਰੂ ਕੀਤਾ, ਧੁੰਮਾਂ ਮਚਾ ਦਿੱਤੀਆਂ। ਲੇਕਿਨ ਉਸ ਤੋਂ ਬਾਅਦ ਦਿਲ ਵਿੱਚ ਆਇਆ ਕਿ ਯਾਰ, ਆਪਣੇ ਨਵਾਂਸ਼ਹਿਰ ਜਾ ਕੇ ਉੱਥੇ ਵੀ ਇੱਕ restaurant ਖੋਲ੍ਹਣਾ, ਤਾਂ ਇੱਥੇ ਵੀ "दाने दाने ਤੇ ਲਿਖਾ ਹੈ खाने वाले का नाम।" ਮੈਂ ਤਾਂ ਕਹਿੰਦਾ ਪਨੀਰ ਤੇ ਚਾਂਪਾਂ ਤੇ ਅੰਮ੍ਰਿਤਸਰੀ ਕੁਲਚੇ ਤੇ ਵੀ ਲਿਖਿਆ ਹੈ "खाने वाले का नाम।" ਔਰ ਇੱਕ ਨਾ ਨਵੇਂ ਸ਼ਹਿਰ ਦੀ ਗੱਲ ਕਰੀਏ, ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਆ, ਉਹਨਾਂ ਦੇ ਮਨ 'ਚ ਇਹ ਗੱਲ ਹੁੰਦੀ, ਕਹਿੰਦੇ ਕਿ ਸਾਨੂੰ food ਉਹ ਚਾਹੀਦਾ ਜਿੱਥੇ ਹਾਈਜੀਨ ਪ੍ਰੋਪਰ ਹੋਵੇ, ਸਾਫ਼ ਸੁਥਰਾ ਖਾਣਾ ਹੋਵੇ, ਤਾਜ਼ੇ ਵੈਜੀਟੇਬਲਸ ਹੋਣ।
ਹਾਂਜੀ। ਜੀ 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 ਹਾਂਜੀ, ਬਿਲਕੁਲ ਸਹੀ ਹੈ ਜੀ।
ਆਪਾਂ ਉਹ ਪ੍ਰੋਵਾਈਡ ਕਰਾਂਗੇ ਜੀ?
ਹਾਂਜੀ, ਬਿਲਕੁਲ ਸਹੀ ਹੈ, ਫਰੈਸ਼ ਹੈ ਬਿਲਕੁਲ। ਇੱਧਰ ਵੀ ਦੇਖੋ, ਹਾਈਜੀਨ ਹੈ। ਅੰਦਰ ਅਲੱਗ ਆਪਣੀ ਕਿਚਨ ਆ, ਉਹਦੇ ਤਿਆਰ ਅਲੱਗ ਕਰੀਦਾ ਸਮਾਨ, ਉਸ ਤੋਂ ਬਾਅਦ ਅੰਦਰ ਤਿਆਰ ਕਰਕੇ ਇੱਥੇ।
ਵੈਜੀਟੇਬਲਸ ਤਾਜ਼ੀਆਂ ਹੁੰਦੀਆਂ।
ਹਾਂਜੀ, ਯੈਸ।
ਆ ਗਿਆ ਸਾਡਾ food. ਅੰਮ੍ਰਿਤਸਰੀ ਕੁਲਚਾ ਜਿਹੜਾ ਆ, ਦੇਖਣ 'ਚ ਹੀ ਬਹੁਤ ਕ੍ਰਿਸਪੀ ਲੱਗ ਰਿਹਾ, ਚਟਪਟਾ ਲੱਗ ਰਿਹਾ। ਤੁਹਾਨੂੰ ਪਨੀਰ ਵੀ, ਆਲੂ ਵੀ, ਪਿਆਜ਼ ਵੀ, ਜੀਰਾ, ਜਵੈਣ, ਬਹੁਤ ਸਾਰੀਆਂ ਚੀਜ਼ਾਂ ਦਾ ਟੇਸਟ ਆਏਗਾ ਜਦ ਤੁਸੀਂ ਖਾਓਗੇ। ਔਰ ਕੁਲਚੇ ਇੰਨੇ ਟੇਸਟੀ ਹੈ ਕਿ ਤੁਸੀਂ ਖੁਦ ਕਹੋਗੇ, ਮੇਰਾ ਦਿਲ ਬੋਲੇ ਅੰਮ੍ਰਿਤਸਰੀ ਕੁਲਚੇ ਛੋਲੇ। ਔਰ ਲੈਮਨ ਚਾਂਪ ਦੀ ਗੱਲ ਕਰੀਏ ਤਾਂ ਲੋਕਾਂ ਦੇ ਮੰਨਣਾ ਆ ਕਿ ਜਿਹੜੇ ਲੋਕ ਚਿਕਨ ਨਹੀਂ ਖਾਂਦੇ, ਉਹਨਾਂ ਲਈ ਜਿਹੜਾ ਚਾਂਪ ਆ ਉਹ ਇੱਕ ਅੱਛਾ ਸਬਸਟੀਟਿਊਟ ਆ। ਅੱਜ ਕੱਲ ਵੈਸੇ ਵੀ ਤੁਸੀਂ ਕਿਸੇ ਵੀ restaurant ਚਲੇ ਜਾਓ, ਦਾਲ ਮੱਖਣੀ ਅਤੇ ਪਨੀਰ ਤੋਂ ਬਾਅਦ ਤੀਜੀ ਚੀਜ਼ ਜੇ ਕੋਈ ਆਰਡਰ ਕਰਦੀ ਆ ਫੈਮਿਲੀ ਤਾਂ ਉਹ ਚਾਂਪ ਹੁੰਦੀ ਆ। ਤੇ ਜੇ ਇਹਨਾਂ ਦੇ ਲੈਮਨ ਚਾਂਪ ਦੀ ਗੱਲ ਕਰੀਏ, ਇਹਨੂੰ ਦੇਖ ਕੇ ਤਾਂ ਹੀ ਮੈਂ ਕਹਿ ਸਕਦਾ, ਤੌਬਾ ਹੁਸਨ ਤੇਰਾ ਤੌਬਾ। ਤੁਸੀਂ ਇਹਨਾਂ ਦਾ ਮੱਖਣ ਬਰਗਰ ਵੀ ਖਾ ਸਕਦੇ ਹੋ। ਇਹ ਬਰਗਰ ਮੱਖਣ ਚ ਨਹਾ ਕੇ ਆਇਆ ਜੀ, ਕੋਈ ਕੰਜੂਸੀ ਨਹੀਂ, ਭਰ ਭਰ ਕੇ ਮੱਖਣ ਸਿੱਟਦੇ ਆ ਔਰ ਮੱਖਣ 'ਚ ਇਹ ਬਰਗਰ ਨਹਾ ਕੇ ਆਇਆ। ਇਹਦੇ ਤੁਸੀਂ ਦੇਖੋਗੇ ਸਵੀਟ ਕਾਰਨ ਵੀ ਆ, ਨੂਡਲਸ ਵੀ ਆ, ਸੌਸਸ ਵੀ ਡਿਫਰੈਂਟ ਡਿਫਰੈਂਟ ਪਾਈਆਂ, ਟਿੱਕੀ ਵੀ ਬਹੁਤ ਜਿਹੜੀ ਆ ਉਹ ਡਿਲੀਸ਼ੀਅਸ ਨਜ਼ਰ ਆ ਰਹੀ ਹੈ। ਬਾਕੀ ਮੈਂ ਖਾ ਕੇ ਦੱਸਦਾ ਤੁਹਾਨੂੰ।
ਅਸੀਂ ਭਾਜੀ ਕੀਤਾ ਡਰਾਈ ਮਨਚੂਰੀਅਨ ਕੀਤੇ ਆ।
ਕਿਹਦਾ ਪਿਓਰ ਸਮਾਨ ਸਹੀ ਸ਼ੁੱਧ ਯੂਜ਼ ਕਰਦੇ ਆ, ਸਾਫ ਸੁਥਰਾ ਹੈ, ਮਤਲਬ ਕੁਆਲਿਟੀ ਠੀਕ ਹੈ, ਕੁਆਂਟੀਟੀ
ਹਾਂਜੀ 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 ਹਾਂਜੀ, ਸਾਫ ਸੁਥਰਾ ਹੈ ਜੀ। ਕੁਆਲਿਟੀ ਠੀਕ ਹੈ ਜੀ, ਵਧੀਆ ਜੀ। ਹਾਂਜੀ, ਕੁਆਂਟੀਟੀ ਵੀ ਸਹੀ ਆ, ਬਾਕੀ ਖਾ ਕੇ ਟੇਸਟ ਕਰਾਂਗੇ, ਫਸਟ ਟਾਈਮ ਆਏ ਇੱਧਰ।
ਠੀਕ ਹੈ ਜੀ।
ਹਾਂਜੀ।
ਤੁਸੀਂ ਕੀ ਆਰਡਰ ਕੀਤਾ ਸੀ?
ਮੈਂ ਭਾਜੀ ਲਿਆ ਸੀਗਾ ਫਰਾਈ ਚਾਂਪ ਤੇ ਬਹੁਤ ਵਧੀਆ ਸੀ, ਬਹੁਤ ਕ੍ਰਿਸਪੀ ਸੀਗੀ।
ਚਿਕਨ ਨਾਲੋਂ ਵਧੀਆ ਸੀ, ਯੰਮੀ ਸੀ।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਯੰਮੀ ਜੀ।
ਤੇ ਟੰਮੀ ਫਿਰ ਕੀ ਕਹਿੰਦੀ ਆ?
ਟੰਮੀ ਬਸ ਟੰਮੀ ਹੈਪੀ ਆ ਜੀ, ਇੰਨਾ ਵਧੀਆ food ਖਾ ਲਿਆ ਤੇ ਬਹੁਤ ਵਧੀਆ ਸੀਗਾ ਜੀ।
ਭਾਜੀ, ਕਿਵੇਂ ਲੱਗਾ ਬਰਗਰ?
ਬਹੁਤ ਘੈਂਟ ਆ ਇਹਨਾਂ ਦਾ ਬਰਗਰ, ਇੱਕ ਵਾਰੀ ਜ਼ਰੂਰ ਆਇਓ ਤੇ ਜ਼ਰੂਰ ਟਰਾਈ ਕਰਿਓ।
ਤੁਹਾਨੂੰ ਵਧੀਆ ਲੱਗਾ ਜੀ?
ਹਾਂਜੀ ਹਾਂਜੀ, ਬਹੁਤ ਘੈਂਟ ਲੱਗਾ ਜੀ।
ਕੀ ਕੀ ਤੁਸੀਂ ਭੈਣ ਭਰਾ ਨੂੰ ਅਪੀਲ ਕਰਨਾ ਚਾਹੋਗੇ, ਹੋਰ ਕੀ ਕੀ ਜਿਹੜੀ ਆ ਸਪੈਸ਼ਲਿਟੀ ਆ?
ਹੁਣ ਦੇਖੋ ਜੀ, ਹੁਣ ਦੇਖੋ ਜੀ, ਇਹ ਸਾਡੇ ਇੱਥੇ ਭਟੂਰੇ ਛੋਲੇ ਆ, ਬਾਕੀ ਆ ਸਾਰੇ ਅੰਮ੍ਰਿਤਸਰੀ ਕੁਲਚਾ, ਮਸ਼ਰੂਮ ਟਿੱਕਾ, ਰੇਟ ਸਾਰੇ ਜੀ ਜੈਨੂਇਨ ਆ।
ਅੱਛਾ, ਦੇਖੋ, ਭਟੂਰੇ ਛੋਲੇ ਖਾ ਲਓ, ਤੁਹਾਨੂੰ ਸੜਕ ਤੇ ਨਹੀਂ ਖੜਨ ਦੀ ਲੋੜ, ਤੁਸੀਂ ਆ ਕੇ ਆਪਣੀ ਦੁਕਾਨ ਤੇ ਫੱਟੀ ਬਸਤਾ ਚੌਂਕ 'ਚ ਫੱਟੀ ਬਸਤਾ food ਐਂਡ ਸਨੈਕਸ ਤੇ ਆ ਕੇ ਤੁਸੀਂ।
ਜੀ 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 ਜੀ, ਆਪਣੀ ਦੁਕਾਨ ਤੇ ਅੰਦਰ ਆ ਕੇ ਹੈਗਾ ਚੌਂਕ ਫੱਟੀ ਸਨੈਕਸ ਜੀ, ਹਾਂਜੀ।
ਕਹਿੰਦੇ ਸਾਡਾ ਖਾਣਾ ਇੰਨਾ ਪਿਓਰ ਹੋਵੇਗਾ, ਇੰਨਾ ਸ਼ੁੱਧ ਹੋਵੇਗਾ, ਜਿਵੇਂ ਦਾਵਾ ਕਰਦਾ ਹੈ ਆਰਓ ਕੈਂਟ। ਦੋਸਤੋ, ਕਹਿੰਦੇ ਤੁਹਾਨੂੰ ਇੰਨੇ ਪਿਆਰ ਨਾਲ ਖਾਣਾ ਖਿਲਾਵਾਂਗੇ, ਇੰਨੇ ਪਿਆਰ ਨਾਲ ਖਾਣਾ ਵਰਤਾਵਾਂਗੇ, ਇੰਨੇ ਪਿਆਰ ਨਾਲ ਖਾਣਾ ਬਣਾਵਾਂਗੇ, ਤੁਹਾਡਾ ਫੇਵਰਿਟ ਅੱਡਾ ਇਹ ਬਣ ਜਾਵੇਗਾ ਪਰਮਾਨੈਂਟ। ਦੋਸਤੋ, ਵੀ ਚੱਕਦਾਨੇ ਵਾਲਿਆਂ ਨੇ ਕਮਾਲ ਕੀਤੀ ਪਈ ਆ, ਚੱਕਦਾਨੇ ਵਾਲਿਆਂ ਨੇ ਫੱਟੇ ਚੱਕੇ ਪਏ ਆ। ਲੋਕੀ ਇੰਡੀਆ ਤੋਂ Australia ਜਾਂਦੇ ਆ, ਇਹ Australia ਤੋਂ ਇੰਡੀਆ ਵਾਪਸ ਆਏ ਆ। ਫੱਟੀ ਬਸਤਾ ਚੌਕ ਵਿੱਚ ਫੱਟੀ ਬਸਤਾ food ਐਂਡ ਸਨੈਕਸ ਦਾ ਖੋਲ ਦਿੱਤਾ ਹੈ ਆਪਣੇ ਸੁਪਨਿਆਂ ਦਾ restaurant ਦੋਸਤੋ, ਆਪਣੇ ਸੁਪਨਿਆਂ ਦਾ restaurant ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਪਰਮਾਨੈਂਟ ਅੱਡੇ ਦੀ ਗੱਲ ਕੀਤੀ ਹੈ ਕਿਉਂਕਿ nawanshahr ਵਿੱਚ ਲੋਕ ਜਿਸ ਵੀ ਚੀਜ਼ ਨੂੰ ਪਸੰਦ ਕਰਦੇ ਆ, ਜਿਸ ਵੀ restaurant ਨੂੰ ਪਸੰਦ ਕਰਦੇ, ਫਿਰ ਉਸ ਨੂੰ ਆਪਣਾ ਫੇਵਰੇਟ restaurant ਬਣਾ ਲੈਂਦੇ, ਪਰਮਾਨੈਂਟ ਅੱਡਾ ਬਣਾ ਲੈਂਦੇ ਆ। ਅਸੀਂ ਇਸ ਸਮੇਂ ਫੱਟੀ ਬਸਤਾ ਚੌਂਕ ਦੇ ਬਿਲਕੁਲ ਸਾਹਮਣੇ ਫੱਟੀ ਬਸਤਾ food ਐਂਡ ਸਨੈਕਸ ਦੇ ਜਿਹੜੇ ਆਊਟਲੈਟ ਹੈ ਉੱਥੇ ਖੜੇ ਆ, ਜਿਹੜਾ restaurant ਹੈ ਉੱਥੇ ਖੜੇ ਆ। ਰਵਿੰਦਰ ਭਾਜੀ ਹੁਣੇ ਇੱਥੋਂ ਦੇ ਓਨਰ ਆ। ਜਾਓ ਭਾਜੀ, ਆਪਾਂ ਨਾਲ ਗੱਲਬਾਤ ਕਰਨੀ, ਲੇਕਿਨ ਉਸ ਤੋਂ ਪਹਿਲਾਂ ਦੱਸ ਦਵਾਂ ਕਿ Australia ਤੋਂ ਵਾਪਸ ਆਏ ਆ। ਜਿਵੇਂ ਚੱਕਦਾਨੇ ਤੋਂ ਮੈਨੂੰ ਯਾਦ ਆ ਗਿਆ, ਕਹਿੰਦੇ ਕਿ ਦਾਨੇ ਦਾਨੇ ਪੇ ਲਿਖਾ ਹੈ ਖਾਣੇ ਵਾਲੇ ਕਾ ਨਾਮ। ਇਹ ਪਹਿਲਾਂ ਇੱਥੋਂ Australia ਗਏ, ਉੱਥੇ ਜੀਤਾ ਕੈਟਰਸ ਦੇ ਨਾਮ ਤੇ ਕੰਮ ਸ਼ੁਰੂ ਕੀਤਾ, ਧੁੰਮਾਂ ਮਚਾ ਦਿੱਤੀਆਂ। ਲੇਕਿਨ ਉਸ ਤੋਂ ਬਾਅਦ ਦਿਲ ਵਿੱਚ ਆਇਆ ਕਿ ਯਾਰ ਆਪਣੇ nawanshahr ਜਾ ਕੇ ਉੱਥੇ ਵੀ ਇੱਕ restaurant ਖੋਲ੍ਹਣਾ, ਤਾਂ ਇੱਥੇ ਵੀ ਦਾਨੇ ਦਾਨੇ ਤੇ ਲਿਖਾ ਹੈ ਖਾਣੇ ਵਾਲੇ ਕਾ ਨਾਮ। ਮੈਂ ਤਾਂ ਕਹਿੰਦਾ ਪਨੀਰ ਤੇ ਚਾਂਪਾਂ ਤੇ ਅੰਮ੍ਰਿਤਸਰੀ ਕੁਲਚੇ ਤੇ ਵੀ ਲਿਖਿਆ ਹੈ ਖਾਣੇ ਵਾਲੇ ਕਾ ਨਾਮ। ਔਰ ਖੁਦ ਇਹ ਸਕਿਲਡ ਕੁੱਕ ਨੇ, Australia ਵਿੱਚ ਧੁੰਮਾਂ ਪਾ ਕੇ ਆਏ ਆ ਔਰ ਇੱਥੇ ਹੁਣ ਚਾਹੁੰਦੇ ਆ ਕਿ ਜਿਹੜੇ nawanshahr ਦੇ ਸਾਡੇ ਭੈਣ ਭਰਾ ਉਹਨਾਂ ਨੂੰ ਹਾਈਜੀਨ food ਖਿਲਾਇਆ ਜਾਵੇ, ਵਧੀਆ ਕੁਆਲਿਟੀ ਦਾ, ਬਹੁਤ ਅਫੋਰਡੇਬਲ ਪ੍ਰਾਈਸ ਤੇ ਖਾਣਾ ਖਿਲਾਇਆ ਜਾਵੇ। ਜੀਤੇ ਭਾਜੀ ਨਾਲ ਤੁਹਾਨੂੰ ਰੂਬਰੂ ਕਰਦੇ ਆ। ਉਸ ਤੋਂ ਪਹਿਲਾਂ ਅੰਦਰਲੀਆਂ ਤਸਵੀਰਾਂ ਤੁਸੀਂ ਦੇਖੋ ਕਿ ਇਹਨਾਂ ਦੇ ਜਿਹੜੇ ਗੈਸਟ ਇੱਥੇ ਪਹੁੰਚੇ ਹੋਏ ਆ। ਕੱਲ੍ਹ ਇਹਦੀ ਓਪਨਿੰਗ ਕੀਤੀ ਹੈ restaurant ਦੀ ਇਹਨਾਂ ਨੇ, ਤਕਰੀਬਨ ਕੱਲ੍ਹ ਰਾਤ ਹੀ 11 11:30 ਵਜੇ ਗਏ ਆ, ਇੰਨਾ ਰਸ਼ ਪੈ ਗਿਆ ਔਰ ਇਹਨਾਂ ਦੇ ਟੇਸਟ ਦੀ ਲੋਕੀ ਅੱਜ ਕੱਲ੍ਹ ਸ਼ਹਿਰ ਵਿੱਚ ਗੱਲਬਾਤ ਕਰ ਰਹੇ ਆ, ਚਰਚਾ ਕਰ ਰਹੇ ਆ। ਤਾਂ ਰਵਿੰਦਰ ਭਾਜੀ, ਇੱਕ ਵਾਰ ਤੁਹਾਨੂੰ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ ਜੀ।
ਜੀ
ਤੁਹਾਡੇ ਜਿਹੜੇ ਇੱਥੇ ਗੈਸਟ ਆਏ ਸੀਗੇ, ਖਾਣਾ ਖਾ ਕੇ ਗਏ ਆ, ਬਹੁਤ ਖੁਸ਼ ਨਜ਼ਰ ਆਏ ਆ।
ਜੀ ਹਾਂਜੀ
ਪਰ ਨਾਲ ਦੀ ਨਾਲ ਮੈਂ ਸਵਾਲ ਪੁੱਛਣਾ ਚਾਹੁੰਦਾ ਕਿ Australia ਤੋਂ ਇੰਡੀਆ ਆਉਣ ਦਾ ਕਾਰਨ ਕੀ ਬਣਿਆ?
ਹਾਂਜੀ। ਬਸ ਜੀ, ਉੱਧਰ ਵੀ ਆਪਣੇ ਇਹੀ ਕੰਮ ਸੀਗਾ ਤੇ ਉੱਧਰੋਂ ਫਿਰ ਵਾਪਸ ਆਏ ਸਰ, ਥੋੜੇ ਘਰ ਦੇ ਬੱਚੇ ਵੀ ਇੱਧਰ ਸੀਗੇ।
ਕਹਿੰਦੇ ਸੁਪਨੇ ਦਾ restaurant ਖੋਲ੍ਹਣਾ ਚਾਹੁੰਦੇ, ਸੁਪਨੇ ਦਾ restaurant ਖੋਲ੍ਹਣ ਆਏ ਆ।
ਹਾਂਜੀ, ਸੁਪਨਿਆਂ ਦਾ, ਹਾਂਜੀ, ਸੁਪਨਿਆਂ ਦਾ, ਹਾਂਜੀ। ਜਿਸ ਤਰ੍ਹਾਂ ਉੱਧਰ ਵੀ ਇਹੀ ਕੰਮ ਸੀਗਾ, ਇੱਧਰ ਵੀ ਆ ਕੇ ਹੁਣ ਇਹੀ ਕੰਮ ਸ਼ੁਰੂ ਕੀਤਾ।
ਅੱਛਾ, ਮੈਂ ਉਧਰੋਂ ਪਤਾ ਕੀਤਾ, ਨਾਲ ਦੀ ਨਾਲ ਤੁਸੀਂ ਤਸਵੀਰ ਵੀ ਦੇਖ ਰਹੇ ਹੋਣੇ ਆ, ਭਾਜੀ ਉਹਨਾਂ ਦੇ ਛੋਟੇ ਬ੍ਰਦਰ ਆ ਜਿਹੜੇ ਇਸ ਟਾਈਮ Australia ਵਿੱਚ ਕੈਟਰਿੰਗ ਦਾ ਕੰਮ ਸਾਂਭਦੇ ਆ।
ਹਾਂਜੀ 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 ਹਾਂਜੀ।
ਕਹਿੰਦੇ ਇਹਨਾਂ ਦੋਨਾਂ ਭਰਾਵਾਂ ਦੇ ਹੱਥਾਂ 'ਚ ਜਾਦੂ ਆ, ਵੀ ਮੁੜ ਕੇ ਲੋਕੀ ਇਹਨਾਂ ਦਾ ਖਾਣਾ ਖਾਣ ਤੋਂ ਤਾਂ ਆਪਣੀਆਂ ਉਂਗਲੀਆਂ ਤੱਕ ਖਾ ਜਾਂਦੇ ਆ।
ਹਾਂਜੀ। ਜੀ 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 ਹਾਂਜੀ।
ਹੁਣ ਉਹੀ ਕੋਸ਼ਿਸ਼ ਇੱਥੇ ਹੋਊਗੀ, ਟੇਸਟ ਉਹੀ ਦਵਾਂਗੇ।
ਜੀ ਜੀ ਜ਼ਰੂਰ। ਹਾਂਜੀ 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 ਹਾਂਜੀ।
ਅੱਛਾ, ਇੱਕ ਨਾ ਨਵੇਂ ਸ਼ਹਿਰ ਦੀ ਗੱਲ ਕਰੀਏ, ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਆ, ਉਹਨਾਂ ਦੇ ਮਨ 'ਚ ਇਹ ਗੱਲ ਹੁੰਦੀ, ਕਹਿੰਦੇ ਕਿ ਸਾਨੂੰ food ਉਹ ਚਾਹੀਦਾ ਜਿੱਥੇ ਹਾਈਜੀਨ ਪ੍ਰੋਪਰ ਹੋਵੇ, ਸਾਫ਼ ਸੁਥਰਾ ਖਾਣਾ ਹੋਵੇ, ਤਾਜ਼ੇ ਵੈਜੀਟੇਬਲਸ ਹੋਣ।
ਹਾਂਜੀ। ਜੀ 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 ਹਾਂਜੀ, ਬਿਲਕੁਲ ਸਹੀ ਹੈ ਜੀ, ਹਾਂਜੀ, ਬਿਲਕੁਲ ਸਹੀ ਹੈ, ਫਰੈਸ਼ ਹੈ ਬਿਲਕੁਲ।
ਆਪਾਂ ਉਹ ਪ੍ਰੋਵਾਈਡ ਕਰਾਂਗੇ ਜੀ।
ਇੱਧਰ ਵੀ ਦੇਖੋ ਹਾਈਜੀਨ ਆ, ਅੰਦਰ ਅਲੱਗ ਆਪਣੀ ਕਿਚਨ ਆ, ਉਹਦੇ ਤਿਆਰ ਅਲੱਗ ਕਰੀਦਾ ਸਮਾਨ, ਉਸ ਤੋਂ ਬਾਅਦ ਅੰਦਰ ਤਿਆਰ ਕਰਕੇ ਇੱਥੇ।
ਵੈਜੀਟੇਬਲਸ ਤਾਜ਼ੀਆਂ ਹੁੰਦੀਆਂ, ਜਿਹੜੀਆਂ ਸੌਸਸ ਆ ਜਾਂ ਤੁਸੀਂ ਮਸਾਲੇ ਲੈ ਕੇ ਆਉਂਦੇ ਆ, ਕਿਉਂਕਿ ਤੁਹਾਡਾ ਖੁਸ਼ ਮਸਾਲਾ ਵੀ ਮਸ਼ਹੂਰ ਆ, ਤਾਂ ਮਸਾਲੇ ਇਦਾਂ ਦੇ ਹੋਣਗੇ ਕਿ ਖਾਣ ਵਾਲੇ ਖੁਸ਼ ਹੋ ਜਾਣ, ਕੋਈ ਮਿਲਾਵਟ ਤਾਂ ਨਹੀਂ ਹੋਵੇਗੀ?
ਹਾਂਜੀ, ਯੈਸ। ਜੀ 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 ਹਾਂਜੀ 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 ਹਾਂਜੀ। ਜੀ ਜੀ ਜ਼ਰੂਰ ਜੀ, ਹਾਂਜੀ। ਨਹੀਂ ਨਹੀਂ ਨਹੀਂ, ਕੋਈ ਮਿਲਾਵਟ ਨਹੀਂ, 100% ਗਰੰਟੀ ਹੈ ਜੀ।
ਗਰੰਟੀ ਹੈ? ਚੱਕ ਦਾਨੇ ਵਾਲੇ ਫਿਰ ਫੱਟੇ ਚੱਕ ਦੇਣਗੇ।
ਹਾਂਜੀ ਹਾਂਜੀ, ਚੱਕ ਦੇਣਗੇ ਜ਼ਰੂਰ ਜੀ।
ਚਲੋ ਉੱਦਾਂ ਫਿਰ ਆਪਾਂ ਦਿਖਾ ਦਈਏ ਆਪਾਂ ਕਿਹੜੀ ਕਿਹੜੀ ਆਈਟਮ ਸਰਵ ਕਰ ਰਹੇ ਹਾਂ, ਦਿਖਾ ਦਈਏ ਇੱਧਰ।
ਦੇਖੋ ਜੀ, ਇੱਕ ਤਾਂ ਪਨੀਰ ਟਿੱਕਾ ਆ ਤੇ ਇੱਕ ਸੋਇਆ ਚਾਪ ਆ, ਇੱਕ ਲੈਮਨ ਚਾਪ ਤੇ ਆਪਣੇ ਹੋਰ ਕਈ ਆਈਟਮਾਂ ਨਾਲ ਲੱਗੀਆਂ ਜੀ ਇਹਨਾਂ ਤੋਂ ਵਿੱਚੇ ਸਾਰੀਆਂ ਹੀ।
ਹੂੰ ਹੂੰ ਹੂੰ
ਤੇ ਮਲਾਈ ਚਾਪ ਹੋ ਗਈ ਸਾਰੀ।
ਹੂੰ ਅੱਛਾ, ਹੁਣੇ ਤੁਹਾਡੇ ਪਿੰਡ ਦੀ ਕੁੜੀ ਆ ਕੇ ਖਾਣਾ ਖਾ ਕੇ ਗਈ, ਆਪਣੇ ਹਸਬੈਂਡ ਨੂੰ ਲੈ ਕੇ ਆਈ ਆ।
ਹਾਂਜੀ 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 ਹਾਂਜੀ
ਉਹ ਕਹਿੰਦੀ ਕਿ ਸਾਡੇ ਪਿੰਡ ਵਾਲਿਆਂ ਨੇ restaurant ਖੋਲ੍ਹਿਆ, ਮੈਂ ਜਾਣਾ ਹੀ ਜਾਣਾ।
ਹਾਂਜੀ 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 ਹਾਂਜੀ।
ਕੈਮਰੇ ਸਾਹਮਣੇ ਤਾਂ ਨਹੀਂ ਹੋਏ, ਪਰ ਉਹਨਾਂ ਦੇ ਹਸਬੈਂਡ ਤੁਹਾਡੇ ਮਸ਼ਰੂਮ ਦੀ ਬਹੁਤ ਤਾਰੀਫ ਕਰ ਰਹੇ ਸੀ।
ਜੀ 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 ਵਧੀਆ ਜੀ, ਹਾਂਜੀ ਹਾਂਜੀ।
ਉਹ ਕਿਹੜੀ ਆਈਟਮ ਹੈ ਜੀ?
ਮਸ਼ਰੂਮ ਟਿੱਕਾ ਆਪਣੇ ਵਿੱਚ ਮਸ਼ਰੂਮ ਇਹ ਵਾਲੀਆਂ ਜੀ ਇਹਨਾਂ 'ਚ।
ਅੱਛਾ ਜੀ, ਉਹਨਾਂ ਨੂੰ ਬੜਾ ਪਸੰਦ ਆਇਆ।
ਜੀ, ਇਹ ਵਾਲੀਆਂ, ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਸਾਨੂੰ ਕੀ ਕੀ ਖਿਲਾਉਂਗੇ ਅੱਜ ਫਿਰ?
ਤੁਸੀਂ ਦੇਖੋ ਕੀ ਖਾਣਾ ਜੀ, ਤੁਸੀਂ ਦੱਸੋ। ਮਲਾਈ ਚਾਪ।
ਮੈਂ ਪੜਿਆ ਜੀ ਬਾਹਰ, ਕਹਿੰਦੇ ਉੱਥੇ ਅੰਮ੍ਰਿਤਸਰੀ ਕੁਲਚਾ ਲਿਖਿਆ ਹੋਇਆ, ਬਈ ਨਵੇਂ ਸ਼ਹਿਰ 'ਚ ਕੋਈ ਆਪਾਂ ਬਹੁਤਾ ਟੇਸਟੀ ਅੰਮ੍ਰਿਤਸਰੀ ਕੁਲਚਾ ਨਹੀਂ ਖਾਧਾ ਹਾਲੇ ਤੱਕ।
ਹਾਂਜੀ। ਜੀ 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 ਹਾਂਜੀ ਹਾਂਜੀ ਹਾਂਜੀ।
ਇੱਕ ਲੈਮਨ ਚਾਪ ਖਾਂਦੇ, ਅਤਰੰਗੀ ਜਿਹੇ ਰੰਗ ਦੀ ਨਜ਼ਰ ਆ ਰਹੀ ਆ।
ਲੈਮਨ ਚਾਪ। ਜੀ ਜੀ ਜੀ
ਇੱਕ ਮੈਂ ਪੜਿਆ ਕਿ ਤੁਸੀਂ ਮੱਖਣ ਬਰਗਰ ਵੀ ਖਿਲਾਉਂਦੇ ਆ, ਇਹ ਕਿਹੜਾ ਬਰਗਰ ਹੋਇਆ?
ਹਾਂਜੀ ਹਾਂਜੀ।
ਆਪਾਂ ਇਹ ਵੀ ਖਾਣਾ।
ਆਓ ਜੀ, ਆਓ ਜੀ, ਕਰੋ ਤਿਆਰ ਜੀ, ਦੇਖੋ। ਹਾਂਜੀ ਹਾਂਜੀ।
ਅੱਛਾ, ਜਿਹੜਾ ਮੱਖਣ ਬਰਗਰ ਆ, ਇਹ 'ਚ ਮੱਖਣ ਪੂਰਾ ਫਿਰ ਭਰ ਭਰ ਕੇ ਪਾਉਂਦੇ ਆ, ਤਸੱਲੀਆਂ ਕਰਾ ਦੋਗੇ?
ਜੀ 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 ਬਿਲਕੁਲ, ਐਨ ਪੂਰੀਆਂ ਜੀ।
ਇੱਕ ਖਾ ਕੇ ਦੂਜੇ ਖਾਣ ਦੀ ਲੋੜ ਤਾਂ ਨਹੀਂ ਪਊਗੀ?
ਹਾਂਜੀ, ਨਹੀਂ ਜੀ, ਨਹੀਂ ਜੀ, ਨਹੀਂ।
ਚਲੋ ਆਓ ਫਿਰ ਆਪਾਂ ਰਿਵਿਊ ਕਰਦੇ ਹਾਂ, ਅੰਦਰਲਾ ਮਾਹੌਲ ਵੀ ਦਿਖਾ ਦਈਏ।
ਹਾਂਜੀ।
ਲਓ ਜੀ ਸਾਥੀਓ, ਆਪਣਾ ਆਰਡਰ ਹੋ ਰਿਹਾ ਤਿਆਰ। ਬਣਾ ਦੇ ਲੈਮਨ ਚਾਂਪ। ਕਹਿੰਦੇ ਚਾਂਪ ਅਸੀਂ ਬਿਲਕੁਲ ਪਿਓਰ ਸੁਪਰੀਮ ਕੁਆਲਿਟੀ ਦੀ ਹੀ ਯੂਜ਼ ਕਰਦੇ ਹਾਂ, ਕੋਈ ਸਿੰਥੈਟਿਕ ਨਹੀਂ। ਦੇਖੋ ਕਿਵੇਂ ਦੁੱਧ, ਮੱਖਣ ਅਤੇ ਕਰੀਮ ਨੂੰ ਖੁੱਲੇ ਦਿਲ ਨਾਲ ਚਾਂਪ 'ਚ ਪਾ ਰਿਹਾ, ਸਵਾਦ ਆਊਗਾ। ਮੇਰਾ ਤਾਂ ਦੇਖ ਦੇਖ ਕੇ ਦਿਲ ਨਹੀਂ ਰੱਜਦਾ। ਉਹ ਯੰਮੀ ਯੰਮੀ। ਹਾਂਜੀ, ਅਗਲੀ ਆਈਟਮ ਹੈ ਜੀ ਮੱਖਣ ਦਾ ਬਰਗਰ। ਬਈ ਮੇਰੇ ਇੱਕ ਯਾਰ ਦੋਸਤ ਦੇ ਡੈਡੀ ਦਾ ਨਾਮ ਮੱਖਣ ਹੈ, ਕਿਤੇ ਉਹ ਗੁੱਸੇ ਨਾ ਹੋ ਜਾਵੇ ਕਿ ਮੇਰੇ ਡੈਡੀ ਦਾ ਨਾਮ ਸਤਿਕਾਰ ਨਾਲ ਨਹੀਂ ਲਿਆ, ਤਾਂ ਦੱਸ ਦੇਵਾਂ ਕਿ ਕਰੀਮੀ ਬਰਗਰ ਹੈ ਜਿਸ ਨੂੰ ਸਰਵ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਬੋਤਲ 'ਚ ਪਊਏ ਜਿੰਨਾ ਮੱਖਣ 'ਚ ਨਹਾ ਕੇ ਤੋਰਦੇ ਆ, ਤਾਂ ਜੋ ਬਰਗਰ ਖਾਣ ਵਾਲੇ ਦੇ ਮੂੰਹ ਵਿੱਚ ਰਸ ਜਿਹਾ ਘੁਲਿਆ ਰਵੇ। ਲੈ ਵੀ ਹੁਣ ਤਿਆਰ ਹੋ ਰਿਹਾ ਜੀ ਆਪਣਾ ਅੰਮ੍ਰਿਤਸਰੀ ਕੁਲਚਾ। ਕਿਸਮਤ ਏ ਕਿਸਮਤ ਏ, ਖੁੱਲ ਜਾ ਖੁੱਲ ਜਾ, ਬਣਾ ਦਿਓ ਮੇਰਾ ਅੰਮ੍ਰਿਤਸਰੀ ਕੁਲਚਾ। ਛੋਟੇ ਵੀਰ ਕਰਾਰਾ ਜਿਹਾ ਬਣਾਉਣਾ ਬਈ, ਦੇਸੀ ਬੰਦਿਆਂ ਦੇਸੀ ਘਿਓ 'ਚ ਤਾਰੀ ਲਾ ਕੇ ਜਰਾ ਇੱਕ ਵਾਰੀ ਮੇਰੇ ਕੋਲ ਭੇਜੀ। ਹਾਂ ਹਾਂ, ਚੱਕਦਾਨੇ ਵਾਲਿਆ ਬਈ, ਚਨੇ ਵੀ ਮੈਂ ਕਿਹਾ ਭਰ ਕੇ ਪਾਈ, ਰੀਝ ਕੋਈ ਅਧੂਰੀ ਨਾ ਰਹਿ ਜਾਵੇ। ਉਹ ਦੇ ਦਿਓ ਹੁਣ, ਉਹ ਲੱਸੀ ਵੀ ਦੇ ਦਿਓ, ਉਹ ਦੇ ਦਿਓ ਭਾਈ ਅੰਮ੍ਰਿਤਸਰੀ ਕੁਲਚਾ, ਕਿਤੇ ਦੇਖ ਦੇਖ ਕੇ ਦਿਲ ਨਾ ਰੱਜ ਜਵੇ। ਬਈ ਕਿਸਮਤ ਏ ਕਿਸਮਤ ਏ, ਖੁੱਲ ਜਾ ਖੁੱਲ ਜਾ, ਦੇ ਦਿਓ ਮੇਰਾ ਅੰਮ੍ਰਿਤਸਰੀ ਕੁਲਚਾ। ਬਈ ਵਾਹ ਬਈ ਵਾਹ, ਵਧੀਆ ਕੁਆਲਿਟੀ, ਵੱਧ ਕੁਆਂਟੀਟੀ, ਬਈ ਸਵਾਦ ਆਊਗਾ। ਲਓ ਫਿਰ ਕਰਦੇ ਹਾਂ ਰਿਵਿਊ ਹੱਥ ਧੋ ਕੇ। ਲਓ ਜੀ, ਆ ਗਿਆ ਸਾਡਾ food ਅੰਮ੍ਰਿਤਸਰੀ ਕੁਲਚਾ, ਜਿਹੜਾ ਆ ਦੇਖਣ 'ਚ ਹੀ ਬਹੁਤ ਕ੍ਰਿਸਪੀ ਲੱਗ ਰਿਹਾ, ਚਟਪਟਾ ਲੱਗ ਰਿਹਾ, ਜ਼ਬਰਦਸਤ ਲੱਗ ਰਿਹਾ। ਮੱਖਣ ਇਹਨਾਂ ਨੇ ਉੱਤੇ ਰੱਖ ਦਿੱਤਾ, ਆਹ ਚੀਜ਼ਾਂ ਵੀ ਭਰ ਭਰ ਕੇ ਪਾਈਆਂ ਨਜ਼ਰ ਆ ਰਹੀਆਂ। ਬਹੁਤ ਸਾਰਾ ਕੁਝ ਅੰਮ੍ਰਿਤਸਰੀ ਕੁਲਚੇ ਵਿੱਚ ਇਹਨਾਂ ਨੇ ਪਾਇਆ। ਔਰ ਨਵੇਂ ਸ਼ਹਿਰ 'ਚ ਮੇਰਾ ਖਿਆਲ ਇੰਨੇ ਸਾਈਜ਼ ਵਾਲਾ ਅੰਮ੍ਰਿਤਸਰੀ ਕੁਲਚਾ ਜਿਹਦੇ ਵਿੱਚ ਇੰਨੀ ਸਟਫਿੰਗ ਕੀਤੀ ਹੋਵੇ, ਇੰਨਾ ਭਰਿਆ ਹੋਵੇ, ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣਾ। ਚਨੇ ਵੀ ਇਹਨਾਂ ਨੇ ਨਾਲ ਦਿੱਤੇ ਆ, ਇਹਦਾ ਵੀ ਟੇਸਟ ਕਰਕੇ ਤੁਹਾਨੂੰ ਦੱਸੂਗਾ ਮੈਂ। ਫਲੇਵਰਫੁੱਲ ਹੈ ਔਰ ਨਾ ਜ਼ਿਆਦਾ ਤਿੱਖਾ ਆ ਨਾ ਫਿੱਕਾ ਆ। ਬਾਕੀ ਤੁਸੀਂ ਆਪਣੇ ਅਕੋਰਡਿੰਗ ਜਿਹੜਾ ਇਹਨਾਂ ਕੋਲ ਤਿੱਖਾ ਜਾਂ ਫਿੱਕਾ ਤਿਆਰ ਕਰਵਾ ਸਕਦੇ ਆ। ਸਲਾਦ ਦਿੱਤੀ ਹੋਈ ਇਹਨਾਂ ਨੇ ਨਾਲ ਦੀ ਨਾਲ, ਦਹੀਂ ਹੈ, ਚਟਨੀ ਹੈ। ਪਹਿਲਾਂ ਮੈਂ ਤੁਹਾਨੂੰ ਟੇਸਟ ਕਰਕੇ ਦੱਸਦਾ ਜੀ, ਕਿਉਂਕਿ ਮੂੰਹ ਵਿੱਚ ਪਾਣੀ ਆ ਰਿਹਾ, ਰਿਹਾ ਨਹੀਂ ਜਾ ਰਿਹਾ। ਤੁਹਾਨੂੰ ਟੇਸਟ ਕਰਕੇ ਦੱਸਦਾ ਮੈਂ, ਤੁਸੀਂ ਵੀ ਟੇਸਟ ਕਰ ਲਓ। ਡਿਲੀਸ਼ੀਅਸ, ਕਮਾਲ ਹੈ, ਜੰਨਤ ਵਾਲੀ ਫੀਲਿੰਗ ਹੈ। ਔਰ ਡੈਫੀਨੇਟਲੀ ਤੁਸੀਂ ਨਵਾਂ ਸ਼ਹਿਰ ਵਿੱਚ ਇਹੋ ਜਿਹਾ ਅੰਮ੍ਰਿਤਸਰੀ ਕੁਲਚਾ ਪਹਿਲਾਂ ਕਿਤੇ ਹੋਰ ਨਹੀਂ ਖਾਧਾ ਹੋਵੇਗਾ। ਤੁਹਾਨੂੰ ਅੰਮ੍ਰਿਤਸਰ ਜਾਣ ਦੀ ਲੋੜ ਨਹੀਂ ਹੈ ਜੇ ਤੁਸੀਂ ਸਪੈਸ਼ਲ ਕੁਲਚਾ ਖਾਣ ਲਈ ਉੱਥੇ ਜਾਂਦੇ ਹੋ। ਤੁਸੀਂ ਆਉਣਾ ਕਿੱਥੇ ਹੈ? ਫੱਟੀ ਬਸਤਾ ਚੌਂਕ 'ਚ, ਫੱਟੀ ਬਸਤਾ food ਐਂਡ ਸਨੈਕਸ ਤੇ ਜੇ ਤੁਸੀਂ ਸਪੈਸ਼ਲ ਅੰਮ੍ਰਿਤਸਰੀ ਕੁਲਚਾ ਖਾਣਾ ਹੈ। ਮੈਂ ਖਾ ਲਵਾਂ। ਨਾਲ ਦੀ ਨਾਲ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਇਹਨਾਂ ਨੇ ਸਟਫਿੰਗ ਜਿਹੜੀ ਆ ਭਰ ਭਰ ਕੇ ਕੀਤੀ ਹੈ। ਤੁਹਾਨੂੰ ਪਨੀਰ ਵੀ, ਆਲੂ ਵੀ, ਪਿਆਜ਼ ਵੀ, ਜੀਰਾ, ਜਵੈਣ, ਬਹੁਤ ਸਾਰੀਆਂ ਚੀਜ਼ਾਂ ਦਾ ਟੇਸਟ ਆਏਗਾ ਜਦ ਤੁਸੀਂ ਖਾਓਗੇ। ਔਰ ਕੁਲਚੇ ਇੰਨੇ ਟੇਸਟੀ ਹੈ ਕਿ ਤੁਸੀਂ ਖੁਦ ਕਹੋਗੇ ਮੇਰਾ ਦਿਲ ਬੋਲੇ ਅੰਮ੍ਰਿਤਸਰੀ ਕੁਲਚੇ ਛੋਲੇ। ਚਟਨੀ ਦਾ ਨਾਲ ਦੀ ਨਾਲ ਰਿਵਿਊ ਕਰਨਾ ਬਹੁਤ ਜ਼ਰੂਰੀ ਹੈ। ਕਲੀਨ, ਲੈਜੈਂਡ, ਐਨ ਕਮਾਲ ਦੀ ਹੈ। ਮਤਲਬ ਤੁਹਾਨੂੰ ਸੰਤੁਸ਼ਟੀ ਮਿਲੇਗੀ, ਹਾਂ ਯਾਰ ਵੀ ਅੰਮ੍ਰਿਤਸਰੀ ਕੁਲਚੇ ਖਾਧੇ ਆ, ਇਹ ਨਹੀਂ ਕਿ ਢਿੱਡ ਭਰਿਆ। ਦੇਖ ਕੇ ਜਾਂ ਤਾਂ ਤੁਹਾਡਾ ਦਿਲ ਭਰਨਾ ਨਹੀਂ, ਜਾਂ ਤੁਹਾਡਾ ਦਿਲ ਭਰ ਜਾਣਾ ਵੀ ਕਿਤੇ ਹੋਰ ਜਾਣ ਦੀ ਜ਼ਰੂਰਤ ਹੈ ਹੀ ਨਹੀਂ। ਸਾਥੀਓ, ਅੰਮ੍ਰਿਤਸਰੀ ਕੁਲਚੇ ਤੋਂ ਬਾਅਦ ਵਾਰੀ ਹੈ ਲੈਮਨ ਚਾਂਪ ਦੀ। ਔਰ ਲੈਮਨ ਚਾਂਪ ਦੀ ਗੱਲ ਕਰੀਏ ਤਾਂ ਲੋਕਾਂ ਦੇ ਮੰਨਣਾ ਆ ਕਿ ਜਿਹੜੇ ਲੋਕ ਚਿਕਨ ਨਹੀਂ ਖਾਂਦੇ ਉਹਨਾਂ ਲਈ ਜਿਹੜਾ ਚਾਂਪ ਆ ਉਹ ਇੱਕ ਅੱਛਾ ਸਬਸਟੀਟਿਊਟ ਆ। ਅੱਜ ਕੱਲ੍ਹ ਵੈਸੇ ਵੀ ਤੁਸੀਂ ਕਿਸੇ ਵੀ restaurant ਚਲੇ ਜਾਓ, ਦਾਲ ਮੱਖਣੀ ਅਤੇ ਪਨੀਰ ਤੋਂ ਬਾਅਦ ਤੀਜੀ ਚੀਜ਼ ਜੇ ਕੋਈ ਆਰਡਰ ਕਰਦੀ ਆ ਫੈਮਿਲੀ ਤਾਂ ਉਹ ਚਾਂਪ ਹੁੰਦੀ ਆ। ਤੇ ਜੇ ਇਹਨਾਂ ਦੇ ਲੈਮਨ ਚਾਂਪ ਦੀ ਗੱਲ ਕਰੀਏ, ਇਹਨੂੰ ਦੇਖ ਕੇ ਤਾਂ ਹੀ ਮੈਂ ਕਹਿ ਸਕਦਾ ਤੌਬਾ ਹੁਸਨ ਤੇਰਾ ਤੌਬਾ, ਕਿੰਨੀ ਸੋਹਣੇ ਤਰੀਕੇ ਨਾਲ ਇਹਨਾਂ ਨੇ ਪ੍ਰੈਜ਼ੈਂਟ ਕੀਤਾ ਤੁਸੀਂ ਦੇਖੋ। ਔਰ ਦੇਖ ਕੇ ਹੀ ਪਤਾ ਲੱਗ ਰਿਹਾ ਕਿ ਬਹੁਤ ਸਪੈਸ਼ਲ ਤਰੀਕੇ ਤਿਆਰ ਕੀਤੀ ਆ। ਨਾਲ ਤਾਂ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਇਹਨਾਂ ਨੇ ਇਹਦੇ ਵਿੱਚ ਅਮੁਲ ਕਰੀਮ ਪਾਈ ਹੈ, ਦੁੱਧ ਪਾਇਆ ਔਰ ਹੋਰ ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਇਨਕਲੂਡ ਕੀਤੀਆਂ। ਮੈਂ ਇੱਕ ਵਾਰੀ ਟੇਸਟ ਕਰਕੇ ਤੁਹਾਨੂੰ ਦੱਸਦਾ।
ਕਿਸੇ ਵੀ ਚੀਜ਼ ਦੀ ਕੋਈ ਕੰਜੂਸੀ ਨਹੀਂ ਹੈ, ਬਹੁਤ ਸਾਰੀਆਂ ਚੀਜ਼ਾਂ ਦਾ ਟੇਸਟ ਆ ਰਿਹਾ, ਪਰ ਸਭ ਤੋਂ ਵੱਡੀ ਗੱਲ ਹੈ ਬਹੁਤ ਰਿਫਰੈਸ਼ਿੰਗ ਹੈ। ਇੱਕ ਵਾਰੀ ਤੁਸੀਂ ਫੀਲ ਕਰੋਗੇ ਕਿ it's really Heaven. Taste ਇੰਨਾ ਅਦਭੁਤ ਹੈ, ਇੰਨਾ ਅੱਛਾ ਹੈ, ਤੁਸੀਂ ਬਾਕੀ ਸਾਰੇ ਟੇਸਟ ਭੁੱਲ ਜਾਓਗੇ। ਵੈਸੇ ਇੱਥੋਂ ਰਵਿੰਦਰ ਭਾਜੀ ਦਾ ਕਹਿਣਾ ਕਿ ਤੁਹਾਨੂੰ ਅੰਮ੍ਰਿਤਸਰੀ ਕੁਲਚੇ ਖਾਣ ਤੋਂ ਬਾਅਦ ਹੋਰ ਕੁਝ ਖਾਣ ਦਾ ਦਿਲ ਹੀ ਨਹੀਂ ਕਰਨਾ, ਤੁਹਾਡਾ ਜਿਹੜਾ ਮੂੰਹ ਆ ਉਹ ਸਵਾਦ ਨਾਲ ਭਰ ਜਾਣਾ। ਫਿਰ ਆਪਾਂ ਲੈਮਨ ਚਾਪ ਵੀ ਖਾ ਲਈ, ਲੇਕਿਨ ਫਿਰ ਵੀ ਜੇ ਤੁਹਾਨੂੰ ਲੱਗੇ ਕਿ ਟੰਮੀ ਫੁੱਲਫਿਲ ਨਹੀਂ ਹੋਈ ਆ ਤਾਂ ਤੁਸੀਂ ਇਹਨਾਂ ਦਾ ਮੱਖਣ ਬਰਗਰ ਵੀ ਖਾ ਸਕਦੇ ਹੋ। ਇਹ ਬਰਗਰ ਮੱਖਣ 'ਚ ਨਹਾ ਕੇ ਆਇਆ ਜੀ, ਕੋਈ ਕੰਜੂਸੀ ਨਹੀਂ, ਭਰ ਭਰ ਕੇ ਮੱਖਣ ਸਿੱਟਦੇ ਆ ਔਰ ਮੱਖਣ 'ਚ ਇਹ ਬਰਗਰ ਨਹਾ ਕੇ ਆਇਆ। ਇਹਦੇ ਤੁਸੀਂ ਦੇਖੋਗੇ ਸਵੀਟ ਕਾਰਨ ਵੀ ਆ, ਨੂਡਲਸ ਵੀ ਆ, ਸੌਸਸ ਵੀ ਡਿਫਰੈਂਟ ਡਿਫਰੈਂਟ ਪਾਈਆਂ, ਟਿੱਕੀ ਵੀ ਬਹੁਤ ਜਿਹੜੀ ਆ ਉਹ ਡਿਲੀਸ਼ੀਅਸ ਨਜ਼ਰ ਆ ਰਹੀ ਹੈ। ਬਾਕੀ ਮੈਂ ਖਾ ਕੇ ਦੱਸਦਾ ਤੁਹਾਨੂੰ। ਮਤਲਬ ਓਰੀਜਨਲ ਬਰਗਰ ਇਹੀ ਹੈ। ਫੀਲ ਹੋ ਰਿਹਾ ਕਿ ਯਾਰ ਇੰਨਾ ਮੱਖਣ ਦਾ ਟੇਸਟ ਪਹਿਲਾਂ ਕਦੀ ਕਿਸੇ ਬਰਗਰ ਵਿੱਚ ਨਹੀਂ ਆਇਆ। ਬਹੁਤ ਲਾਜਵਾਬ, ਬਹੁਤ ਵਧੀਆ, ਤੁਹਾਨੂੰ ਪਸੰਦ ਆਏਗਾ। ਤੁਸੀਂ ਆਓਗੇ, ਤੁਸੀਂ ਇੱਕ ਨਹੀਂ ਦੋ ਖਾ ਕੇ ਜਾਓਗੇ ਔਰ ਈਵਨ ਫੈਮਿਲੀ ਲਈ ਪੈਕ ਕਰਵਾ ਕੇ ਵੀ ਲੈ ਕੇ ਜਾਓਗੇ। ਮਜ਼ਾ ਆਊਗਾ, ਮਜ਼ਾ ਆਊਗਾ। food ਇੱਥੋਂ ਦਾ ਬਹੁਤ ਡਿਲੀਸ਼ੀਅਸ ਹੈ, ਫਿੰਗਰ ਲਿਕਿੰਗ ਹੈ, ਬਹੁਤ ਆਨੰਦ ਆਇਆ। ਔਰ ਇੱਥੇ ਸਾਨੂੰ ਸਾਡੇ ਵੀਰ ਰਾਜਵੀਰ ਵੀ ਮਿਲੇ ਆ, ਚੱਕਦਾਨੇ ਤੋਂ ਆਏ ਆ। ਰਵਿੰਦਰ ਭਾਜੀ ਉਹਨਾਂ ਨੂੰ ਸਪੋਰਟ ਕਰਨਾ ਹੈ, ਕਹਿੰਦੇ ਆਪਣੇ ਪੇਂਡੂ ਦੀ ਸਪੋਰਟ ਕਰਨੀ ਆ। ਇਹਨਾਂ ਨੇ ਨਵਾਂ ਉੱਦਮ ਚੱਕਿਆ ਤਾਂ ਜੋ ਇੱਥੇ ਪੰਜਾਬ ਵਿੱਚ ਆ ਕੇ ਨੌਜਵਾਨਾਂ ਲਈ ਰੋਜ਼ਗਾਰ ਪੈਦਾ ਕੀਤਾ ਜਾ ਸਕੇ ਤੇ ਆਂਦੇ ਹੀ 4-5 EMPLOYEE ਰੱਖ ਵੀ ਲਏ ਆ। ਰਾਜਵੀਰ ਜੀ, ਤੁਸੀਂ ਕੀ ਆਰਡਰ ਕੀਤਾ ਸੀ?
ਮੈਂ ਭਾਜੀ ਲਿਆ ਸੀਗਾ ਫਰਾਈ ਚਾਂਪ ਤੇ ਬਹੁਤ ਵਧੀਆ ਸੀ, ਬਹੁਤ ਕ੍ਰਿਸਪੀ ਸੀਗੀ।
ਚਿਕਨ ਨਾਲੋਂ ਵਧੀਆ ਸੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਯੰਮੀ ਜੀ।
ਯੰਮੀ ਸੀ? ਤੇ ਟੰਮੀ ਫਿਰ ਕੀ ਕਹਿੰਦੀ ਆ?
ਟੰਮੀ ਬਸ ਟੰਮੀ ਹੈਪੀ ਆ ਜੀ, ਇੰਨਾ ਵਧੀਆ food ਖਾ ਲਿਆ ਤੇ ਬਹੁਤ ਵਧੀਆ ਸੀਗਾ ਜੀ।
ਅੱਛਾ, ਸਿਰਫ ਤੁਹਾਡੇ ਪੇਂਡੂ ਕਰਕੇ ਨਹੀਂ ਕਿ ਰਵਿੰਦਰ ਭਾਜੀ ਤੁਹਾਡੇ ਪੇਂਡੂ ਆ, ਜੇ ਆਪਾਂ ਜਿਹੜੀ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ, ਜਿਹੜੀ ਫੈਮਿਲੀ ਦੇਖ ਰਹੀ ਆ, ਉਹਨਾਂ ਨੂੰ ਦੱਸਣਾ ਹੋਵੇ food ਕਿਹੋ ਜਿਹਾ, ਕੀ ਕਹੋਗੇ, ਕੀ ਰਿਵਿਊ ਦੋਗੇ?
ਹਾਂਜੀ। food ਜੀ ਆਪਣਾ 5 ਸਟਾਰ ਰੇਟਿੰਗ ਹੀ ਹੈ ਜੀ, ਪੰਜਾਂ ਚੋਂ ਪੰਜਾਂ ਹੀ ਆ।
ਅੱਛਾ, ਪਿੰਡ ਵਾਲੇ ਕਰਕੇ ਨਹੀਂ।
ਨਹੀਂ, ਪਿੰਡ ਵਾਲੇ ਕਰਕੇ ਨਹੀਂ, ਜੈਨੂਅਨ ਹੈਗਾ।
ਮੈਂ 10 ਚੋਂ 9 ਦਿੰਨਾ, ਇੱਕ ਕੱਟ ਲਿਆ ਕਿਉਂਕਿ ਅੰਮ੍ਰਿਤਸਰੀ ਕੁਲਚਾ ਵੀ ਬੰਦੇ ਨੇ ਅੰਮ੍ਰਿਤਸਰ ਜਾਣਾ ਨਹੀਂ, ਇੱਥੇ ਹੀ ਖਾਣਾ, ਤੇ ਤਾਂ ਇੱਕ ਕੱਟ ਲਿਆ ਕਿ ਪਿੱਛੇ ਅੰਮ੍ਰਿਤਸਰ ਨਾਂ ਨਹੀਂ ਲੱਗ ਰਿਹਾ, ਲੇਕਿਨ ਟੇਸਟ 10 ਚੋਂ 9 ਮੇਰੇ ਵੱਲੋਂ, ਤੁਹਾਡੇ ਵੱਲੋਂ 5 ਚੋਂ 5।
ਠੀਕ ਹੈ, ਦਸਾਂ ਨੌ ਮੇਰੇ ਪੰਜਾਂ ਚੋਂ ਪੰਜ ਆ ਜੀ।
ਕਮਾਲ ਹੈ ਫਿਰ, ਬਾਕੀ ਨੂੰ ਕਹੋਗੇ ਆਓ, ਸੰਤੁਸ਼ਟ ਹੋ ਕੇ ਜਾਓਗੇ।
ਕਮਾਲ ਹੈ, ਕਮਾਲ ਹੈ। ਆਓ ਆਓ ਸਾਰੇ ਜਾਣੇ ਆਓ ਬਈ।
ਤੇ ਇਹਨਾਂ ਦੇ ਪਿੰਡਾਂ ਵਾਲੇ ਜਿਹੜੇ ਇੱਥੇ ਬੱਸ ਦੀ ਵੇਟ ਕਰਦੇ ਉਹ ਵੀ ਆ ਜਾਇਆ ਕਰੋ, ਆਪਣੇ ਪਿੰਡ ਨੂੰ ਮੌਕਾ ਦਿਓ, ਤੁਹਾਨੂੰ ਨਾਰਾਜ਼ ਕਰਕੇ ਨਹੀਂ ਭੇਜੂਗੇ।
ਹਾਂਜੀ ਹਾਂਜੀ
ਠੀਕ ਹੈ, ਚਲੋ thank you.
ਹਾਂਜੀ, ਓਕੇ ਜੀ।
ਲੈ ਵੀ ਰਾਜਵੀਰ ਚਲ ਗਿਆ ਰਵਿੰਦਰ ਭਾਜੀ, ਲੇਕਿਨ ਮੈਂ ਸੱਚਾ ਰਿਵਿਊ ਦਊਂਗਾ ਵੀ ਮਨ ਜਿਹੜਾ ਖਾ ਕੇ ਉਹ ਤ੍ਰਿਪਤ ਹੋ ਗਿਆ, ਰੂਹ ਖੁਸ਼ ਹੋ ਗਈ।
ਹਾਂਜੀ ਹਾਂਜੀ
ਟੇਸਟ ਬਹੁਤ ਅੱਛਾ ਸੀ, ਨਾ ਜ਼ਿਆਦਾ ਤਿੱਖਾ ਨਾ ਜ਼ਿਆਦਾ ਫਿੱਕਾ।
ਹਾਂਜੀ ਜੀ
ਪਰ ਜੇ ਕੋਈ ਸਾਡਾ ਭੈਣ ਭਰਾ ਥੋੜਾ ਤਿੱਖਾ ਖਾਣ ਦਾ ਸ਼ੌਕੀਨ ਹੈ, ਤਿੱਖਾ ਕਰ ਦੋਗੇ?
ਹਾਂਜੀ ਹਾਂਜੀ
ਜੇ ਕੋਈ ਕਹੇ ਮਸਾਲੇ ਥੋੜੇ ਲਿਮਟਿਡ ਜੀ ਪਾਓ, ਉਹਨੇ ਪਾ ਦੋਗੇ?
ਬਿਲਕੁਲ ਜੀ, ਜੀ ਹਾਂਜੀ ਜੀ ਜੀ।
ਪਰ ਉੱਦਾਂ ਤੁਸੀਂ ਐਨ ਬੈਲੈਂਸ ਕਰਦੇ ਹੋ। ਅੱਛਾ, ਹੋਰ ਕੀ ਕੀ ਤੁਸੀਂ ਭੈਣ ਭਰਾ ਨੂੰ ਅਪੀਲ ਕਰਨਾ ਚਾਹੋਗੇ, ਹੋਰ ਕੀ ਕੀ ਜਿਹੜੀ ਆ ਸਪੈਸ਼ਲਿਟੀ ਆ?
ਉਹ ਦੇਖੋ ਜੀ, ਉਹ ਦੇਖੋ ਜੀ, ਇਹ ਸਾਡੇ ਇੱਥੇ ਭਟੂਰੇ ਛੋਲੇ ਆ, ਬਾਕੀ ਆ ਸਾਰੇ ਅੰਮ੍ਰਿਤਸਰੀ ਕੁਲਚਾ, ਮਸ਼ਰੂਮ ਟਿੱਕਾ, ਰੇਟ ਸਾਰੇ ਜੀ ਜੈਨੂਇਨ ਹੈ।
ਅੱਛਾ, ਦੇਖੋ, ਭਟੂਰੇ ਛੋਲੇ ਖਾ ਲਏ, ਤੁਹਾਨੂੰ ਸੜਕ ਤੇ ਨਹੀਂ ਖੜਨ ਦੀ ਲੋੜ।
ਜੀ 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 ਹਾਂ ਜੀ ਜੀ ਆਪਣੀ ਦੁਕਾਨ ਤੇ ਅੰਦਰ ਆ ਗਏ ਹੈਗੇ ਚੌਂਕ ਫੱਟੀ ਸਨੈਕਸ ਤੇ।
ਤੁਸੀਂ ਆ ਕੇ ਆਪਣੀ ਦੁਕਾਨ ਤੇ, ਫੱਟੀ ਬਸਤਾ ਚੌਂਕ 'ਚ ਫੱਟੀ ਬਸਤਾ food ਐਂਡ ਸਨੈਕਸ ਤੇ ਆ ਕੇ ਤੁਸੀਂ।
ਹਾਂਜੀ ਹਾਂਜੀ
ਅੱਛਾ, ਇੱਕ ਗੱਲ ਮੈਨੂੰ ਹੋਰ ਬਹੁਤ ਚੰਗੀ ਲੱਗੀ ਭਾਜੀ, ਉਹ ਤੁਸੀਂ ਜਿਹੜਾ ਟ੍ਰੇਡਮਾਰਕ ਬਣਾਇਆ ਨਾ, ਉਹ ਫੱਟੀ ਤੇ ਊੜਾ ਐੜਾ ਲਿਖਿਆ ਆ।
ਹਾਂਜੀ ਹਾਂਜੀ ਜੀ ਜੀ ਉਹ ਤਾਂ ਫਿਰ ਸਪਨੇ ਪਹਿਲੇ ਜਿੱਦਾਂ ਸੀਗਾ ਉਹ ਚੀਜ਼ ਹੈ ਜੀ। ਹਾਂਜੀ
ਇੱਕ ਬੇਨਤੀ ਮੈਂ ਹੋਰ ਕਰ ਦੇਣੀ ਚਾਹੁੰਦਾ ਜੀ ਆਪਣੇ ਪਿੰਡਾਂ ਵੱਲ ਨੂੰ ਵੀ, ਕਿਉਂਕਿ ਮੈਂ ਮਹਿਰਮਪੁਰ ਤੋਂ, ਸਾਡੇ ਪਿੰਡ ਦੇ ਨਜ਼ਦੀਕ ਦੇ ਆ, ਬਾਕੀ ਪੰਜਾਬੀਆਂ ਨੂੰ ਵੀ। ਯਾਰ ਆਪਾਂ ਕੋਈ ਹੋਰ ਇੱਧਰ ਉੱਧਰ ਆਉਂਦਾ ਨੂੰ ਮੌਕਾ ਦਿੰਦੇ ਆ, ਇਹ ਸਾਡੇ ਵੱਡੇ ਵੀਰ ਨੇ Australia ਤੋਂ ਇੰਡੀਆ ਆ ਕੇ ਉੱਦਮ ਕੀਤਾ ਆ, ਇੱਕ ਨਵਾਂ ਐਫਰਟ ਕੀਤਾ ਆ ਕਿ ਮੈਂ ਇੱਥੇ ਕੰਮ ਖੋਲਣਾ, ਇੱਥੇ ਕਾਮਯਾਬ ਦੁਬਾਰ ਤੇ ਹੋਣਾ।
ਹਾਂਜੀ
Australia ਤਾਂ ਕਾਮਯਾਬ ਹੋ ਕੇ ਮੁੜੇ ਆ, ਪਰ ਇੱਥੇ ਵੀ ਕਹਿੰਦੇ ਆ ਕੇ ਦੁਬਾਰ ਤੇ ਕਾਮਯਾਬ ਹੋਣਾ। ਆਪਾਂ ਇਹਨਾਂ ਦਾ ਸਾਥ ਦਈਏ, ਇੱਕ ਵਾਰ ਮੌਕਾ ਜ਼ਰੂਰ ਦਈਏ। ਪਰ ਭਾਜੀ ਤੁਹਾਨੂੰ ਮੈਂ ਗਾਰੰਟੀ ਦਿੰਦਾ, ਜਿਹੜੇ ਆਊਗੇ ਖੁਸ਼ ਹੋ ਕੇ ਜਾਊਗੇ ਔਰ ਕਹੂਗੇ ਕਿ ਰਵਿੰਦਰ ਭਾਜੀ ਸਵਾਦ ਆ ਗਿਆ।
ਜੀ ਜੀ ਠੀਕ ਹੈ ਜੀ ਜੀ thank you.
ਆਊਗਾ ਸਵਾਦ ਕਿ ਨਹੀਂ?
ਜੀ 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 ਹਾਂਜੀ ਹਾਂਜੀ
ਖੁਸ਼ ਹੋ ਕੇ ਜਾਊਗੇ ਬਾਕੀ? ਇੱਕ ਹੋਰ ਗੱਲ ਕਹਿ ਦੇਵਾਂ, ਆਊਗੇ ਖਾ ਕੇ ਵੀ ਜਾਊਗੇ ਤੇ ਇਹ ਵੀ ਕਹੋਗੇ ਰਵਿੰਦਰ ਭਾਜੀ ਪੈਕ ਕਰ ਦਿਓ, ਘਰ ਲੈ ਕੇ ਜਾਣਾ।
ਹਾਂਜੀ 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 ਜ਼ਰੂਰ ਜ਼ਰੂਰ ਜੀ। ਹਾਂਜੀ
ਤੇ ਫਿਰ ਕੋਈ ਡਿਸਕਾਊਂਟ ਦੋਗੇ ਮੇਰੇ ਜਿਹੜੇ ਪਰਿਵਾਰਕ ਮੈਂਬਰ ਆਉਗੇ?
ਹਾਂਜੀ ਹਾਂਜੀ ਜ਼ਰੂਰ ਜੀ।
ਕੀ ਡਿਸਕਾਊਂਟ ਦੋਗੇ? ਮਾਨਦਾਨ ਕਰ ਦੋਗੇ?
ਜੀ ਜੀ ਜੀ
ਚਲੋ ਭਾਜੀ ਥੋੜੇ ਸੰਗਾਊ ਆ, ਪਰ ਹੱਥਾਂ 'ਚ ਜਾਦੂ ਆ, ਕਹਿੰਦੇ ਉਂਗਲੀਆਂ ਚੱਟਣ ਤੇ ਨਾ ਲਾਤਾ, ਮੇਰਾ ਨਾਮ ਵੀ ਫਿਰ ਰਵਿੰਦਰ ਨਹੀਂ।
ਹਾਂਜੀ ਹਾਂਜੀ
ਚਲੋ ਚੱਕਦਾ ਨਾਲੇ ਚੱਕ ਦਿਓ ਕੰਮ। ਬਹੁਤ ਸ਼ੁਕਰੀਆ ਭਾਜੀ, ਬਹੁਤ ਮਿਹਰਬਾਨੀ।
ਠੀਕ ਹੈ, ਠੀਕ ਹੈ।
ਠੀਕ ਹੈ ਦੋਸਤੋ, ਇੱਕ ਵਾਰੀ ਫਿਰ ਤੋਂ ਲੋਕੇਸ਼ਨ ਦਿਖਾ ਦਿੰਦੇ ਤੁਹਾਨੂੰ। ਆਹ ਫੱਟੀ ਬਸਤਾ ਚੌਂਕ ਹੈ, ਫੱਟੀ ਬਸਤਾ ਚੌਂਕ ਦੇ ਬਿਲਕੁਲ ਨਾਲ ਫੱਟੀ ਬਸਤਾ food ਐਂਡ ਸਨੈਕਸ ਦਾ ਇਹ restaurant, ਇਹ ਆਊਟਲੈਟ ਖੁੱਲ ਗਿਆ। ਪਰ ਮੈਂ ਤਾਂ ਦੁਆ ਦੇ ਕੇ ਜਾਣਾ ਯਾਰ, ਇਹ ਪੂਰੀ ਦੁਨੀਆ 'ਚ ਖੋਲ ਦੇਣ ਫੱਟੀ ਬਸਤਾ food ਐਂਡ ਸਨੈਕਸ ਦੇ ਆਊਟਲੈਟ। ਔਰ ਇੱਕ ਵਾਰੀ ਤੁਸੀਂ ਜ਼ਰੂਰ ਆਣਾ, ਤੁਹਾਨੂੰ ਨਿਰਾਸ਼ ਕਰਕੇ ਨਹੀਂ ਭੇਜੂਗੇ। ਤੁਸੀਂ ਸੱਚੀਓ ਘਰ ਦੇ ਲਈ ਵੀ ਪੈਕ ਕਰਾ ਕੇ ਲੈ ਕੇ ਜਾਓਗੇ, ਫਿਰ ਫੋਨ ਤੇ ਫੋਨ ਖੜਕਾਈ ਜਾਓਗੇ ਨੰਬਰ ਤੇ, ਰਵਿੰਦਰ ਭਾਜੀ ਸਮਾਨ ਤਿਆਰ ਕਰਕੇ ਰੱਖ, ਮੈਂ ਆਇਆ, ਐ ਚੱਕ ਲੈਣਾ। ਘਰ ਦੇ ਮੰਗੀ ਜਾਂਦੇ ਕੀ ਭਟੂਰੇ ਛੋਲੇ, ਅੰਮ੍ਰਿਤਸਰੀ ਕੁਲਚੇ, ਮਜ਼ਾ ਆ ਜਾਊਗਾ। ਬਹੁਤ ਬਹੁਤ ਸ਼ੁਕਰੀਆ। ਔਰ ਤੁਸੀਂ ਇੱਥੇ ਆਉਂਗੇ, ਖਾ ਕੇ ਜਾਓਗੇ, ਖੁਸ਼ ਹੋ ਕੇ ਜਾਓਗੇ। ਕਮੈਂਟ ਕਰ ਦੇਣਾ ਕਿਹੜੀ ਚੀਜ਼ ਸਭ ਤੋਂ ਸਵਾਦਿਸ਼ਟ ਲੱਗੀ, ਜੇ ਕੋਈ ਤੁਹਾਨੂੰ ਕਮੀ ਪੇਸ਼ੀ ਵੀ ਲੱਗੀ ਉਹ ਵੀ ਕਮੈਂਟ ਕਰ ਦੇਣਾ, ਆਪਾਂ ਇਹਨਾਂ ਨੂੰ ਦੱਸ ਦਾਂਗੇ। ਹਰ ਬੰਦਾ ਰੋਜ਼ ਦੀ ਰੋਜ਼ ਸੁਧਾਰ ਕਰਦਾ ਰਹਿੰਦਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।